ਹਾਂ, ਦੱਸ, ਚੁੱਪ ਕਰ ਜਾਓ ਭਾਜੀ।
ਕੀ ਨਾਂ ਤੇਰਾ ਵੀ?
ਮੇਰਾ ਨਾਮ ਭਾਈ ਗੌਰਵ ਆ ਭਾਈ, ਗੌਰਵ ਆ।
ਕਿੱਥੇ ਦਾ ਰਹਿਣ ਵਾਲਾ?
ਨਕੋਦਰ ਦਾ ਭਾਈ।
ਇੱਥੇ ਕੀ ਕਰਨ ਆਇਆ ਤੂੰ?
ਇੱਥੇ ਭਾਈ ਉਹ ਮੁੰਡੇ ਦੇ ਨਾਲ ਆਇਆ ਸੀਗਾ ਯਾਰ।
ਕਿਹੜੇ ਮੁੰਡੇ ਦੇ?
ਉਹ ਜਿਹੜਾ ਭੱਜ ਗਿਆ ਭਾਈ।
ਕੀ ਨਾਂ ਉਹਦਾ?
ਉਹਦਾ ਨਾਮ ਭਾਈ ਅਭੀ ਆ।
ਹੈਂ?
ਉਹ ਭਾਈ ਨਕੋਦਰ ਰਹਿੰਦੇ, ਉੱਤੇ ਸ਼ੰਕਰ ਰੋਡ ਤੇ ਭਾਈ ਕਿਰਾਏ ਤੇ ਆ।
ਤੂੰ ਕਿੱਥੇ ਦਾ?
ਮੈਂ ਨਕੋਦਰ ਦਾ ਹੀ ਆ ਭਾਈ।
ਇੱਥੇ ਕੀ ਕਰਨ ਆਇਆ ਤੂੰ?
ਬਾਹਰ ਇਦਾਂ ਮੋਟਰਸਾਈਕਲ ਤੇ ਦੋ ਜਣੇ ਸੀ ਬੈਠੇ ਹੋਏ। ਉਦੋਂ ਹੀ ਮੈਂ 10 ਮਿੰਟ ਬਾਅਦ ਇਦਾਂ ਫੇਰ ਦੇਖਿਆ, ਇਹ ਫੇਰ ਬੈਠੇ ਹੋਏ ਸੀਗੇ, ਗੱਲਾਂ ਬਾਤਾਂ ਕਰਦੇ ਪਏ ਸੀ, ਇੱਧਰ ਉੱਧਰ ਦੇਖਦੇ ਪਏ ਸੀ, ਤਾਂ ਮੈਨੂੰ ਸ਼ੱਕ ਪਿਆ ਤੇ ਮੈਂ ਦੇਖਦੇ ਦੇਖਦੇ ਦੇਖਿਆ ਕਿ ਜੀ ਇਹਨਾਂ ਨੇ ਇਹਦੇ ਨਾਲ ਦਾ ਮੁੰਡਾ ਚਾਬੀ ਲਾਉਣ ਲੱਗ ਗਿਆ, ਮੋਟਰਸਾਈਕਲ ਨੂੰ ਚਾਬੀ ਲਾਉਣ ਲੱਗ ਗਿਆ। ਮੈਂ ਬਿਨਾਂ ਚੱਪਲਾਂ ਤੋਂ ਮੈਂ ਬਾਹਰ ਨੂੰ ਗਿਆ ਤਾਂ ਇਹਦੇ ਨਾਲ ਦਾ ਮੁੰਡਾ ਦੌੜ ਗਿਆ ਜੀ, ਇਹ ਹੱਥ ਆ ਗਿਆ ਸਾਡੇ।
ਫਗਵਾੜਾ ਸ਼ਹਿਰ ਦੇ ਇਲਾਕੇ ਬਾਬਾ ਗਦੀਆ ਵਿਖੇ ਚੋਰੀ ਕਰਨ ਦੇ ਦੋਸ਼ ਵਿੱਚ ਲੋਕਾਂ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦਿਮਾਂਸ਼ੂ ਸ਼ਰਮਾ ਨੇ ਦੱਸਿਆ ਕਿ ਉਹ ਅੱਜ ਜਦੋਂ ਆਪਣੇ ਦਫ਼ਤਰ ਵਿਖੇ ਮੌਜੂਦ ਸੀ ਤਾਂ ਉਸ ਦੇ ਦਫ਼ਤਰ ਦੇ ਬਾਹਰ ਖੜਾ ਉਸ ਦਾ ਸਪਲੈਂਡਰ ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨ ਬੈਠ ਗਏ ਤੇ ਕੁਝ ਦੇਰ ਇੱਧਰ ਉੱਧਰ ਦੇਖਣ ਤੋਂ ਬਾਅਦ ਉਸ ਦੇ ਮੋਟਰਸਾਈਕਲ ਨੂੰ ਚਾਬੀ ਲਗਾਉਣ ਲੱਗ ਗਏ, ਜਿਸ ਤੇ ਉਸ ਨੂੰ ਸ਼ੱਕ ਹੋਇਆ ਤਾਂ ਉਸ ਨੇ ਮੌਕੇ ਤੇ ਜਾ ਕੇ ਉਹਨਾਂ ਨੂੰ ਮੋਟਰਸਾਈਕਲ ਨੂੰ ਚਾਬੀ ਲਗਾ ਰਿਹਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਉਸ ਨੇ ਦੱਸਿਆ ਕਿ ਦੋ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਇੱਕ ਨੌਜਵਾਨ ਨੂੰ ਉਹਨਾਂ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ, ਜੋ ਕਿ ਆਪਣਾ ਨਾਂ ਗੌਰਵ ਵਾਸੀ ਨਕੋਦਰ ਅਤੇ ਆਪਣੇ ਸਾਥੀ ਦਾ ਨਾਮ ਅਵੀ ਦੱਸ ਰਿਹਾ ਹੈ। ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਦੋਂ ਉਹਨਾਂ ਥਾਣਾ ਸਿਟੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਸੂਚਨਾ ਮਿਲਦੇ ਸਾਰ ਹੀ ਤੁਰੰਤ ਮੌਕੇ ਤੇ ਪੁੱਜੀ ਥਾਣਾ ਸਿਟੀ ਪੁਲਿਸ ਨੇ ਉਕਤ ਚੋਰ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਸੰਬੰਧੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਦੀਪਾਂਸ਼ੂ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਆ ਜਿਹੜਾ ਅੱਜ ਤੁਸੀਂ ਇੱਥੇ ਖੜੇ ਹੋ?
ਕੁਛ ਨਹੀਂ ਜੀ, ਅਸੀਂ ਬਸ ਬੈਠੇ ਸੀਗੇ ਆਪਣੇ ਦਫ਼ਤਰ ਤੇ ਮੈਂ ਇੱਦਾਂ ਹੀ ਬੈਠੇ ਬੈਠੇ ਮੈਂ ਤੇ ਮੇਰਾ ਫਰੈਂਡ ਬੈਠੇ ਸੀ, ਅਸੀਂ ਦੇਖਿਆ ਵੀ ਬਾਹਰ ਇੱਦਾਂ ਮੋਟਰਸਾਈਕਲ ਤੇ ਦੋ ਜਣੇ ਸੀ ਬੈਠੇ ਹੋਏ। ਉਦੋਂ ਹੀ ਮੈਂ 10 ਮਿੰਟ ਬਾਅਦ ਇੱਦਾਂ ਫੇਰ ਦੇਖਿਆ, ਇਹ ਫੇਰ ਬੈਠੇ ਹੋਏ ਸੀਗੇ, ਗੱਲਾਂ ਬਾਤਾਂ ਕਰਦੇ ਪਏ ਸੀ, ਇੱਧਰ ਉੱਧਰ ਦੇਖਦੇ ਪਏ ਸੀ, ਤਾਂ ਮੈਨੂੰ ਸ਼ੱਕ ਪਿਆ ਤੇ ਮੈਂ ਦੇਖਦੇ ਦੇਖਦੇ ਦੇਖਿਆ ਕਿ ਜੀ ਇਹਨਾਂ ਨੇ ਇਹਦੇ ਨਾਲ ਦਾ ਮੁੰਡਾ ਚਾਬੀ ਲਾਉਣ ਲੱਗ ਗਿਆ, ਮੋਟਰਸਾਈਕਲ ਨੂੰ ਚਾਬੀ ਲਾਉਣ ਲੱਗ ਗਿਆ। ਮੈਂ ਬਿਨਾਂ ਚੱਪਲਾਂ ਤੋਂ ਹੀ ਮੈਂ ਬਾਹਰ ਨੂੰ ਗਿਆ ਤਾਂ ਇਹਦੇ ਨਾਲ ਦਾ ਮੁੰਡਾ ਦੌੜ ਗਿਆ ਜੀ, ਇਹ ਹੱਥ ਆ ਗਿਆ ਸਾਡੇ। ਬਸ ਇਹਨੂੰ ਅਸੀਂ ਹੁਣ ਪੁਲਿਸ ਦੇ ਹਵਾਲੇ ਕਰਾਂਗੇ ਜੀ।
ਤੇ ਮੋਟਰਸਾਈਕਲ ਆਪਣਾ ਕਿਹੜਾ ਵਾ?
ਮੋਟਰਸਾਈਕਲ ਆਪਣਾ ਸਪਲੈਂਡਰ ਹੈ ਜੀ।
ਮਾਡਲ ਕਿਹੜਾ ਵਾ?
ਮਾਡਲ ਹੈਗਾ ਜੀ 19।
ਭਾਜੀ, ਕਿੰਨੇ ਨੌਜਵਾਨ ਸੀਗੇ ਇਹ?
ਦੋ ਜਣੇ ਸੀਗੇ ਜੀ।
ਤੇ ਮੌਕੇ ਤੇ ਕੁਝ ਪਤਾ ਲੱਗਾ ਕਿੱਥੇ ਦਾ ਇਹ ਮੁੰਡਾ?
ਇਹ ਕਹਿੰਦਾ ਜੀ ਨਕੋਦਰ ਦਾ ਆਇਆ, ਇਹਨੂੰ ਅਸੀਂ ਪੁੱਛਿਆ ਤਾਂ ਨਕੋਦਰ ਦਾ ਸੀਗਾ, ਨਾਲ ਦਾ ਮੁੰਡਾ ਇਹਦਾ ਦੌੜ ਗਿਆ ਜੀ।
ਤੇ ਮੋਟਰਸਾਈਕਲ ਨੂੰ ਚਾਬੀ ਲੱਗ ਗਈ ਸੀ ਤੁਹਾਡੇ ਨੂੰ?
ਨਹੀਂ, ਲਾਉਣ ਡਿਆ ਸੀਗਾ ਜੀ, ਜਿੱਦਾਂ ਹੀ ਚਾਬੀ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਉਹ ਲੱਗਦੀ ਨਹੀਂ ਪਈ ਸੀ, ਲਾਉਂਦਾ ਪਿਆ ਸੀ ਤੇ ਮੈਂ ਇੰਨੀ ਦੇਰ ਨੂੰ ਫੜ ਲਿਆ।
ਤੇ
ਤੁਸੀਂ ਮਤਲਬ ਰੰਗੇ ਹੱਥੀਂ ਮੌਕੇ ਤੇ ਇਹਨਾਂ ਨੂੰ ਕਾਬੂ ਕਰ ਲਿਆ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਜੀ ਹੁਣ ਕੀਤੀ।
ਆਪਣੇ ਮੂੰਹੋਂ ਸਰ ਬੋਲਦੇ ਆ। ਅਮਨਦੀਪ ਆ ਸਰ ਨਾਲ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਦਾਂ ਸਰ ਵੀ ਅਸੀਂ ਇੱਥੇ ਬੈਠੇ ਸੀਗੇ, ਮਤਲਬ ਉਹ ਯਕਦਮ ਇਹ ਚਾਬੀ ਲਾਉਂਦੇ ਪਏ ਸੀਗੇ, ਯਕਦਮ ਫੜ ਲਿਆ। ਉਹ ਨਾਲ ਦੇ ਨੇ ਦੱਸਿਆ ਵੀ ਅਸੀਂ ਚੋਰੀ ਕਰਨ ਆਏ ਆ ਇੱਥੇ।
ਕਿੱਥੋਂ ਆਏ ਸੀ ਪਤਾ ਲੱਗਾ?
ਇਹ ਨਕੋਦਰ ਤੋਂ ਆਏ ਆ, ਬੱਸੇ ਆਏ ਆ। ਤੇ ਇਹ ਸਾਰਾ ਵੀ ਇਦਾਂ ਆ ਵੀ ਇਹ ਮੋਟਰਸਾਈਕਲ ਚੱਕਣ ਦੌੜ ਗਏ ਜਾਨੂੰ।
ਮੋਟਰਸਾਈਕਲ ਕਿਹੜਾ ਸੀ ਆਪਣਾ?
ਮੋਟਰਸਾਈਕਲ ਸਪਲੈਂਡਰ ਸੀਗਾ ਸਰ।
ਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਸਰ, ਪੁਲਿਸ ਨੂੰ ਕੰਪਲੇਂਟ ਕੀਤੀ ਆ ਰਹੇ ਆ।
ਮੌਕੇ ਤੇ ਪਛਾਣ ਹੋਈ ਇਹਦੀ ਕੋਈ ਨੌਜਵਾਨ ਦੀ?
ਹਾਂਜੀ।
ਪਛਾਣ ਹੋਈ ਇਹਦੀ ਕੋਈ, ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਂ ਇਹਦਾ?
ਹਾਂਜੀ, ਇਹ ਪਛਾਣ ਇਦਾਂ ਜੀ, ਆਪਣੇ ਮੂੰਹੋਂ ਦੱਸਦਾ ਵੀ ਨਕੋਦਰ ਦਾ ਆਇਆ। ਇਹ ਪਤਾ ਨਹੀਂ ਮੁੰਡੇ ਲਾਵਲੇ ਨਕੋਦਰ ਤੋਂ ਆਏ ਆ, ਬੱਸੇ ਆਏ ਆ।
ਇਹ ਕਿੰਨੇ ਵਿਅਕਤੀ ਸੀਗੇ ਜਿਹੜੇ?
ਇਹ ਦੋ ਜਣੇ ਸੀਗੇ ਸਰ।
ਇਹ ਇੱਕ ਫੜ ਲਿਆ, ਦੂਜਾ ਨੱਠ ਗਿਆ?
ਇੱਕ ਨਾ ਫੜ ਲਿਆ, ਦੂਜਾ ਨੱਠ ਗਿਆ ਆ। ਕੋਸ਼ਿਸ਼ ਬਥੇਰੀ ਕੀਤੀ, ਨੱਠ ਗਿਆ ਉਹ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਹਾਂਜੀ ਸਰ, ਕਰ ਦਿੱਤੀ ਪੁਲਿਸ ਨੂੰ ਇਤਲਾਹ ਕਰ ਦਿੱਤੀ।
ਤੇ ਆਈ ਮੌਕੇ ਤੇ ਪੁਲਿਸ?
ਹਾਂਜੀ। ਹਾਂ, ਦੱਸ ਏਦਾਂ
ਇੱਕ ਮਿੰਟ ਭਾਜੀ।
ਕੀ ਕੀ ਨਾਂ ਤੇਰਾ ਬਈ?
ਚੁੱਪ ਕਰ ਜਾਓ ਭਾਜੀ।
ਮੇਰਾ ਨਾਮ ਭਾਈ ਗੌਰਵ ਆ ਭਾਈ, ਗੌਰਵ ਆ।
ਹੈਂ?
ਕਿੱਥੇ ਦਾ ਰਹਿਣ ਵਾਲਾ?
ਨਕੋਦਰ ਦਾ ਭਾਈ।
ਇੱਥੇ ਕੀ ਕਰਨ ਆਇਆ ਤੂੰ?
ਇੱਥੇ ਭਾਈ ਉਹ ਮੁੰਡੇ ਦੇ ਨਾਲ ਆਇਆ ਸੀਗਾ ਯਾਰ,
ਹੈਂ ਜੀ?
ਕਿਹੜੇ ਮੁੰਡੇ ਦੇ?
ਉਹ ਜਿਹੜਾ ਭੱਜ ਗਿਆ ਭਾਈ।
ਕੀ ਨਾਂ ਉਹਦਾ?
ਕੀ ਨਾਂ ਉਹਦਾ?
ਉਹਦਾ ਨਾਮ ਭਾਈ ਅਭੀ ਆ।
ਹੈਂ?
ਕਿੱਥੇ ਦਾ ਰਹਿਣ ਵਾਲਾ ਉਹ?
ਉਹ ਭਾਈ ਨਕੋਦਰ ਰਹਿੰਦੇ ਉੱਤੇ ਸ਼ੰਕਰ ਰੋਡ ਤੇ ਭਾਈ ਕਿਰਾਏ ਤੇ ਯਾਰ।
ਤੂੰ ਕਿੱਥੇ ਦਾ?
ਮੈਂ ਨਕੋਦਰ ਦਾ ਹੀ ਆ ਭਾਈ।
ਕੀ ਕਰਨਾ ਹੈ ਜੀ?
ਤੇ ਇੱਥੇ ਕੀ ਕਰਨ ਆਇਆ ਸੀ ਤੂੰ?
ਭਾਈ ਉਹ ਨਾਲ ਆਇਆ ਸੀ ਮੁੰਡਾ, ਉਹਦੇ ਨਾਲ ਆਇਆ ਸੀ ਭਾਈ ਮੁੰਡੇ ਦੇ।
ਨਹੀਂ, ਇੱਥੇ ਕੀ ਕਰਨ ਆਏ ਤੁਸੀਂ ਇੱਥੇ?
ਭਾਈ ਗੋਬ ਨਹੀਂ ਯਾਰ ਭਾਈ, ਮੋਟਰਸਾਈਕਲ ਤੇ ਬੈਠਾ ਸੀ, ਉਹਨੇ ਕਿਤੇ ਚਾਬੀ ਚੁਬੀ ਲਾਤੀ ਯਾਰ ਭਾਈ। ਮੈਂ ਤਾਂ ਭੱਜਾ ਵੀ ਨਹੀਂ, ਮੈਂ ਕੱਲ੍ਹ ਹੀ ਭੱਜਣਾ ਯਾਰ ਭਾਈ, ਦੱਸ ਜਦ ਮੈਂ ਕੁਛ ਕੀਤਾ ਹੀ ਨਹੀਂ ਯਾਰ ਭਾਈ।
ਨਹੀਂ, ਉਹ
ਨਹੀਂ, ਮੋਟਰਸਾਈਕਲ ਚੋਰੀ ਕਰਨ ਲੱਗੇ ਤੁਸੀਂ?
ਭਾਈ ਉਹ ਨਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹਨੇ ਕਦੋਂ, ਮੈਂ ਤਾਂ ਧਿਆਨ ਹੀ ਨਹੀਂ ਸੀ ਭਾਈ ਐ ਨੂੰ ਜਿੱਦ ਚਾਬੀ ਮੇਰੇ
ਤੇਰੀ ਜੇਬ 'ਚ ਚਾਬੀ ਹੈਗੀ ਕੋਈ? ਤੇਰੀ ਜੇਬ 'ਚ ਵੀ ਚਾਬੀ, ਤੇਰੀ ਜੇਬ 'ਚ ਕੀ ਚਾਬੀ ਕਰਦੀ ਹੈ?
ਹੈਗੀ ਹੈਗੀ ਆ, ਹੈਗੀ ਹੈਗੀ ਆ ਚਾਬੀ।
ਭਾਈ, ਮੇਰੇ ਕੋਲ ਤਾਂ ਘਰੇ ਮੋਟਰਸਾਈਕਲ ਖੜਾ ਮੇਰਾ ਭਾਈ ਆਪਣਾ ਯਾਰ।
ਚਾਬੀ ਕੋਲ ਲੈ ਕੇ ਆਉਣੀ ਆ।
ਆਹ ਦੇਖੋ, ਚਾਬੀ ਕੱਢ ਕੇ
ਚਾਬੀ ਹੈਗੀ ਤੇਰੇ ਕੋਲ?
ਉਹ ਭਾਈ ਓਦਾਂ ਭੁਲੇਖੇ ਨਾਲ ਮੇਰੀ ਹੁਣ ਜੇਬ ਚ ਆ ਗਈ ਭਾਈ, ਮੇਰੇ ਘਰੇ
ਥੱਲੇ ਕਰੋ।
ਨਹੀਂ,
ਖੜਾ ਯਾਰ।
ਉਹਦੇ ਬਾਹਾਂ ਹੀ ਖੋਲ ਦਿੰਦੇ, ਆਪੇ ਕੱਢ ਕੇ ਦਿੰਦਾ। ਰੁਕ ਜਾ ਇੱਕ ਮਿੰਟ, ਰੁਕ ਜਾ, ਰੁਕ ਜਾ।
ਨਹੀਂ ਨਹੀਂ ਨਹੀਂ, ਆਹ ਦੇਖੋ,
ਇਹਨੂੰ ਖੁੱਲੀ ਜਗ੍ਹਾ ਲਿਆਓ ਮਾੜਾ
ਕਿੱਥੇ
ਆਹ ਦੇਖੋ ਜੀ
ਜਿਹਾ।
ਚੱਲਦਾ ਸਾਲਾ ਇਹ?
ਚਾਬੀਆਂ
ਮੈਂ ਭਾਈ ਯਾਰ ਕਿਤੇ ਆਪਾਂ ਯਾਰ ਭਾਈ।
ਮੋਟਰਸਾਈਕਲ ਨੂੰ ਲੱਗਦੀ।
ਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਵਿਅਕਤੀ ਲਿਆਂਦਾ?
ਇਹ ਜੀ ਸਾਨੂੰ ਹੁਣੀ ਥੋੜ੍ਹੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਸਾਡੇ ਖੂਫੀਆ ਸੋਰਸਿਸ ਤੋਂ ਕਿ ਇਸ ਤਰ੍ਹਾਂ ਕੋਈ ਦੋ ਲੜਕੇ ਜਿਹੜੇ ਨੇ ਉਹ ਕੋਈ ਇਸ ਸੋਚ ਦੇ ਨਾਲ ਆਏ ਨੇ ਸ਼ਹਿਰੀ ਇਲਾਕੇ ਦੇ ਵਿੱਚ, ਜੋ ਕਿ ਬਾਬਾ ਗਧੀਆ ਦਾ ਦੱਸ ਰਹੇ ਨੇ, ਜੋ ਸੋਰਸਿਸ ਤੋਂ ਪਤਾ ਲੱਗਿਆ ਕਿ ਕੋਈ ਇਹ ਚੋਰੀ ਦੇ ਮਨਸੂਬੇ ਤੋਂ ਆਏ ਸਨ ਤੇ ਇਹਦੇ ਵਿੱਚੋਂ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਗਿਆ ਹੈ, ਜਿਹਨੂੰ ਕਿ ਹੁਣ ਥਾਣੇ ਲਿਆਂਦਾ ਗਿਆ ਹੈ ਤੇ ਹੁਣ ਜੋ ਵੀ ਹੈ ਵੈਰੀਫਾਈ ਕਰਕੇ ਜੀ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਦੀ, ਕਿੱਥੇ ਦਾ ਰਹਿਣ ਨੂੰ?
ਨਹੀਂ, ਹਜੇ ਬਸ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਕਰਕੇ ਜਿਵੇਂ ਵੀ ਹੈ।
ਸਰ, ਜਾਂਚ 'ਚ ਸਾਹਮਣੇ ਆਇਆ ਵੀ ਕੀ ਚੋਰੀ ਕਰਨ ਆਏ ਸੀ ਇਹ?
ਇਹ ਜੋ ਉਥੋਂ ਲੋਕਲ ਸੂਤਰਾਂ ਤੋਂ ਪਤਾ ਲੱਗ ਰਿਹਾ ਜੋ ਇਹ ਕਹਿ ਰਹੇ ਕੁਝ ਮੋਟਰਸਾਈਕਲ ਤੇ ਇਹਨਾਂ ਦੀ ਇਦਾਂ ਦੀ ਅੱਖ ਸੀਗੀ ਕਿ ਉਹ ਲੈ ਕੇ ਜਾਣਾ ਚਾਹੁੰਦੇ ਸੀ, ਪਰ ਜਿਹਦੇ ਵਿੱਚ ਇਹ ਨਾਕਾਮਯਾਬ ਹੋਏ ਆ ਤੇ ਲੋਕਲ ਸ਼ਹਿਰੀ ਉਹਨਾਂ ਦੇ ਸਪੋਰਟ ਦੇ ਨਾਲ ਤੇ ਅਸੀਂ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ।